ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਇਸ ਸਮੇਂ ਅਸੀਂ ਮੌਜੂਦ ਹਾਂ ਹੁਸ਼ਿਆਰਪੁਰ ਰੋਡ ਦੇ ਬਾਹਰ, ਜਿੱਥੇ ਓਟ ਸੈਂਟਰ ਕਲੀਨਿਕ ਸ਼ੇਖਾ ਜਿੱਥੇ ਲਿਖਿਆ ਹੋਇਆ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਰੂਬਰੂ ਕਰ ਦਿੰਦੇ ਆ। ਯੁਵਕ ਮੌਜੂਦ ਹੈ, ਉਹਦੇ ਨਾਲ ਵੀ ਗੱਲਬਾਤ ਸਾਰੀ ਕਰ ਲੈਂਦੇ ਹਾਂ। ਬ੍ਰਦਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰੋਹਿਤ ਆ ਬਾਈ ਜੀ।
ਕੀ ਰੋਹਿਤ ਬ੍ਰਦਰ, ਕੀ ਸਾਰੀ ਗੱਲਬਾਤ ਹੋਈ ਹੈ, ਤੁਸੀਂ ਫੋਨ ਕਰਕੇ ਬੁਲਾਇਆ?
ਬਾਈ, ਗੱਲਬਾਤ ਇਹ ਹੋਈ ਆ ਵੀ ਮੈਂ ਇੱਥੇ ਦਵਾਈ ਲੈਣ ਆਉਂਦਾ ਸੀਗਾ। ਅੱਗੇ ਮੈਂ ਰੋਜ਼ ਇੱਕ ਇੱਕ ਦਿਨ ਦੀ ਲੈਣ ਆਉਂਦਾ ਸੀਗਾ ਤੇ ਇਹ ਇਹਨਾਂ ਦੀ ਬਾਈ ਆਦਤ ਬਣ ਚੁੱਕੀ ਆ ਖੁਦ ਨੂੰ ਜੀ ਕਹਾਉਣਾ, ਦੂਜੇ ਨੂੰ ਕੁੱਤਾ ਆਖਣਾ। ਤੇ ਮੈਂ ਪਿਛਲੀ ਵਾਰੀ ਵੀ ਇਹਨਾਂ ਕੋਲ ਦਵਾਈ ਲੈਣ ਆਇਆ, ਇਹਨਾਂ ਨੇ ਮੈਨੂੰ ਸਿਵਲ ਹਸਪੀਟਲ ਭੇਜਤਾ। ਸਿਵਲ ਹਸਪੀਟਲ ਜਦੋਂ ਮੈਂ ਦਵਾਈ ਲੈਣ ਗਿਆ ਨਾ, ਉਹਨਾਂ ਨੇ ਨਾ ਮੇਰਾ 7 ਦਿਨ ਦਾ ਪਾਤਾ ਦਵਾਈ ਦਾ ਤੇ ਮੈਨੂੰ ਇੱਕ ਦਿਨ ਦੀ ਦਵਾਈ ਦੇ ਦਿੱਤੀ। ਉਹਦੇ ਕਾਰਨ 2 ਦਿਨਾਂ ਬਾਅਦ ਜਦੋਂ ਮੈਂ ਇੱਥੇ ਦਵਾਈ ਲੈਣ ਆਇਆ ਤੇ ਇਹਨਾਂ ਨੇ ਮੈਨੂੰ ਕਿਹਾ ਵੀ ਤੇਰੀ ਤਾਂ 7 ਦਿਨ ਦੀ ਦਵਾਈ ਹੋਈ ਹੋਈ ਆ, ਤੂੰ ਕਿੱਦਾਂ ਦਵਾਈ ਲੈਣ ਆ ਗਿਆ? ਮੈਂ ਉਸ ਤੋਂ ਬਾਅਦ ਜਦੋਂ ਸਿਵਲ ਹਸਪੀਟਲ ਗਿਆ ਤੇ ਉਹਨਾਂ ਨੇ ਮੈਨੂੰ ਪੂਰੇ 6 ਦਿਨਾਂ ਦੀ ਦਵਾਈ ਹੋਰ ਦੇ ਦਿੱਤੀ। ਅੱਜ ਇੱਥੇ ਮੈਂ ਆਪਣਾ ਕਾਰਡ ਲੈ ਕੇ ਆਇਆ, ਮੈਂ ਕਿਹਾ ਜੀ ਮੈਨੂੰ ਦਵਾਈ ਦੇ ਦਿਓ, ਐ ਲਓ ਫੜੋ ਹਫਤੇ ਦੀ। ਇਹ ਕਹਿੰਦੇ ਵੀ ਤੇਰੇ ਕੋਲ ਕਾਰਡ ਕਿੱਦਾਂ ਬਣ ਗਿਆ, ਸਾਡੀ ਤਾਂ ਪਰਚੀ ਤੇਰੇ ਕੋਲ ਗਈ ਨਹੀਂ ਹੈਗੀ। ਮੈਂ ਕਿਹਾ ਜੀ ਤੁਸੀਂ ਤੂੰ ਤੂੰ ਨਾ ਕਰੋ, ਸਹੀ ਤਰੀਕੇ ਨਾਲ ਗੱਲ ਕਰੋ। ਤੇ ਉਹ ਇਹਨਾਂ ਦੀ ਮੈਡਮ ਬੋਲੀ ਜਿਹੜੀ ਹੈੱਡ ਆ, ਕਹਿੰਦੀ ਮੈਂ ਤਾਂ ਆਪਣੇ ਸਟਾਫ ਨਾਲ ਖੜੂੰਗੀ, ਇੱਦਾਂ ਹੀ ਗੱਲ ਹੋਊਗੀ। ਇਹਨਾਂ ਨੇ ਆਹ ਮੇਰੇ ਹੱਥ 'ਚ ਕਾਰਡ ਦੇ ਦਿੱਤਾ। ਇਹ ਸਿਵਲ ਹਸਪੀਟਲ ਤੋਂ ਮੈਂ ਹੁਣੀ ਬਣਵਾ ਕੇ ਲੈ ਕੇ ਆਇਆ। ਇਹਨਾਂ ਨੇ ਮੇਰੀ ਆਈਡੀ ਬੰਦ ਕਰਾਤੀ। ਅੱਜ ਹੁਣੀ ਮੈਂ ਇੱਥੇ ਬੰਦਾ ਫੜਿਆ ਦਵਾਈ ਵੇਚਦਾ। ਭਗਵੰਤ ਮਾਨ ਤਾਂ ਕਹਿੰਦਾ ਆ ਕਿ ਨਸ਼ਾ ਛੱਡ ਦਿਓ, ਔਰ ਨਸ਼ਾ ਛੱਡਿਆ ਵੀ ਹੋਇਆ। ਇੱਥੇ ਤੁਸੀਂ ਜਿਹੜੇ ਲੋਕ ਖੜੇ ਹੋ, ਤੁਹਾਨੂੰ ਮੇਰੀ ਸ਼ਕਲ ਤੋਂ ਨਜ਼ਰ ਆਉਂਦਾ ਹੋਏਗਾ, ਪਰ ਅੱਜ ਇਹਨਾਂ ਤੋਂ ਦੁਖੀ ਆ ਕੇ, ਸਰਕਾਰ ਤੋਂ ਦੁਖੀ ਆ ਕੇ ਮੈਂ ਨਸ਼ਾ ਕਰਨ ਚੱਲਾ ਆ। ਜੇ ਤੁਹਾਨੂੰ ਨਹੀਂ ਯਕੀਨ ਆਉਂਦਾ, ਘੰਟੇ 2 ਘੰਟੇ ਬਾਅਦ ਤੁਸੀਂ ਫੇਰ ਮੈਨੂੰ ਮਿਲ ਲਿਓ, ਫੋਨ ਕਰ ਲਿਓ, ਤੁਸੀਂ ਉਦੋਂ ਮੇਰੀ ਸ਼ਕਲ ਦੇਖ ਲਿਓ। ਅੱਜ ਮੈਂ ਨਸ਼ਾ ਕਰਨਾ। ਸਰਕਾਰ ਤੋਂ ਦੁਖੀ ਹੋ ਕੇ, ਇਹਨਾਂ ਤੋਂ ਦੁਖੀ ਹੋ ਕੇ। ਮੈਂ ਪਿਛਲੇ ਮਹੀਨੇ ਜੇਲ੍ਹ ਜਾ ਕੇ ਆਇਆ ਬਾਈ ਜੀ। ਮੇਰਾ ਜਨਮ ਦਿਨ ਜੇਲ੍ਹ 'ਚ ਮੰਨਿਆ 3 ਮਈ ਨੂੰ। ਮਈ ਦੇ ਮਹੀਨੇ, ਅਪ੍ਰੈਲ ਦੇ ਐਂਡ 'ਚ ਮੈਂ ਜੇਲ੍ਹ 'ਚ ਗਿਆ। ਮੇਰੇ ਤੇ ਝੂਠਾ ਪਰਚਾ ਪਿਆ। ਮੇਰੇ ਵੱਲੋਂ 8 ਨੰਬਰ ਥਾਣੇ ਵਾਲਿਆਂ ਨੇ ਕੋਰਟ 'ਚ ਜਾ ਕੇ ਦੁਬਾਰਾ ਐਪਲੀਕੇਸ਼ਨ ਦਿੱਤੀ ਵੀ ਇਹਦਾ ਪਰਚਾ ਜਿਹੜਾ ਹੈ ਦਰਖਾਸਤ ਕਰ ਦਿੱਤਾ ਜਾਵੇ। ਮੈਂ 4 ਦਿਨ ਬਾਈ ਜੀ ਜੇਲ੍ਹ ਰਹਿ ਕੇ ਆਇਆ।
ਕੀ ਵਜ੍ਹਾ ਸੀਗੀ, ਕੀ ਕਾਰਨ ਸੀਗਾ ਉਸ
ਕੁਛ ਵੀ ਨਹੀਂ ਬਾਈ ਜੀ, ਘਰੋਂ ਮੈਨੂੰ ਚੱਕਿਆ, ਪੂਰੀਆਂ ਰਿਕਾਰਡਿੰਗਾਂ, ਮੈਨੂੰ ਤਿੰਨ ਵਾਲਿਆਂ ਨੇ ਚੱਕਿਆ। ਤਿੰਨ ਵਾਲੇ ਰਾਤੀ ਮੈਨੂੰ ਚੌਂਕੀ ਛੱਡ ਆਏ। ਚੌਂਕੀ ਤੋਂ ਮੈਨੂੰ ਸਵੇਰੇ 8 ਨੰਬਰ ਵਾਲੇ ਲੈਣ ਆਏ ਆ। 8 ਨੰਬਰ ਵਾਲੇ ਨੇ ਸਵੇਰੇ ਮੇਰੇ ਤੇ ਪਰਚਾ ਦੇ ਦਿੱਤਾ। ਮੇਰੇ ਮਾਪਿਆਂ ਨੇ ਮੇਰੀ ਜ਼ਮਾਨਤ ਕਰਾਈ ਆ। ਜੇਲ੍ਹ ਰਹਿ ਕੇ ਆਇਆ ਮੈਂ 4 ਦਿਨ।
ਤੇ ਹੁਣ ਇਹਨਾਂ ਵੱਲੋਂ ਕੀ ਪਰੇਸ਼ਾਨੀ ਆ ਰਹੀ ਹੈ ਤੁਹਾਨੂੰ?
ਇਹਨਾਂ ਵੱਲੋਂ ਮੈਨੂੰ ਪਰੇਸ਼ਾਨੀ ਇਹ ਆ ਰਹੀ ਹੈ ਵੀ ਕਹਿੰਦੇ ਆ ਵੀ ਪਹਿਲਾਂ ਤਾਂ ਤੁਸੀਂ ਸਾਡੇ ਕੋਲ ਹੱਥ ਜੋੜ ਕੇ ਮਾਫੀ ਮੰਗੋ, ਫਿਰ ਅਸੀਂ ਤੁਹਾਨੂੰ ਰੋਜ਼ ਦੀ ਇੱਕ ਦਿਨ ਦੀ ਦਵਾਈ ਦੇਵਾਂਗੇ। ਜਿਹਦੇ ਕਾਰਨ ਇਹ ਆ ਵੀ ਮੇਰੀ ਜਿਹੜੀ ਆ ਹਫ਼ਤੇ ਦੀ ਦਵਾਈ ਸ਼ੁਰੂ ਹੋ ਗਈ। ਦੇਣੀ ਦੇਣ, ਨਹੀਂ ਦਿੰਦੇ ਨਾ ਦੇਣ, ਅਸੀਂ ਨਸ਼ਾ ਕਰ ਲਾਂਗੇ। ਅੱਜ ਕਰਨਾ ਭਾਜੀ, ਅੱਜ ਨਸ਼ਾ ਕਰਨਾ।
ਕੀ ਕਾਰਨ ਹੈ ਵੈਸੇ ਨਸ਼ਾ ਆਪਾਂ ਜੇ ਗਲਤੀ ਕੀ ਲੱਗਦੀ ਹੈ, ਕਿਹਦੀ ਗਲਤੀ ਹੈ?
ਭਾਜੀ, ਨਸ਼ਾ ਹੀ ਕੀਤਾ, ਮੇਰੀ ਗੱਲ ਸੁਣੋ, ਨਸ਼ਾ ਹੀ ਕੀਤਾ। ਇਹ ਥੋੜੀ ਨਾ ਵੀ ਇਹ ਤਾਂ ਸਰਕਾਰ ਵੀ ਕਹਿੰਦੀ ਆ ਵੀ ਨਸ਼ੇੜੀ ਨੂੰ, ਇੱਕ ਜਿਹੜਾ ਬੰਦਾ ਨਸ਼ਾ ਕਰਦਾ ਨਾ, ਉਹਦਾ ਨਸ਼ਾ ਮਾੜਾ, ਬੰਦਾ ਨਹੀਂ ਮਾੜਾ। ਤੇ ਭਾਜੀ, ਅਸੀਂ ਕੁੱਤੇ ਥੋੜੀ ਬਣ ਗਏ ਆ? ਇਹ ਸਾਡੇ ਨਾਲ ਕੁੱਤੇ ਖਾਣੀ ਕਰਦੇ ਆ ਵੀ ਅਸੀਂ ਕੁੱਤੇ ਥੋੜੀ ਆ।
ਇੱਥੋਂ ਲੋਕੀ ਗੋਲੀਆਂ ਲੈ ਕੇ ਵੇਚਦੇ ਆ?
ਮੈਂ ਸ਼ਰੇਆਮ ਰੋਜ਼ ਵਿਕਦੀਆਂ, ਹੁਣ ਮੇਰੇ ਕੋਲ ਵੀਡੀਓ ਵੀ।
ਵੀਡੀਓ ਦਿਖਾਈਓ ਜਿਹੜੀ ਤੁਹਾਡੇ ਕੋਲ ਵੀਡੀਓ।
ਵੀਡੀਓ ਹੈਗੀ ਸਰ, ਲਓ ਫੜੋ। 100 ਰੁਪਏ ਦੀ ਸਰ ਇੱਥੇ ਗੋਲੀ ਵਿਕਦੀ ਆ, ਮੈਂ ਵੀਡੀਓ ਬਣਾਈ ਆ ਹੁਣ। ਆ ਲਓ ਜੀ, ਦੇਖੋ ਜੀ।
ਬ੍ਰਾਈਟਨੈਸ ਫੁੱਲ ਕਰ ਦਿਓ ਭਾਜੀ।
ਬ੍ਰਾਈਟਨੈਸ ਫੁੱਲ ਹੈ ਸਰ।
ਇੱਕ ਮਿੰਟ ਜੀ। ਆਹ ਵੀਡੀਓ ਆ ਬਾਈ ਜੀ।
ਮੋਟਰਸਾਈਕਲ ਵਾਲੇ ਮੁੰਡੇ ਨੂੰ ਗੋਲੀ ਵੇਚਦਾ ਵਾ ਬੰਦਾ?
ਚਾਬੀ ਮੋੜੀ, ਚਾਬੀ ਮੇਰੇ ਕੋਲ ਆ ਸਰ, ਚਾਬੀ ਮੋੜੀ ਮੁੰਡੇ ਦੀ, ਜਿਹਨੇ ਦਵਾਈ ਵੇਚੀ ਆ। ਆਹ ਦੇਖੋ ਸਰ, ਆਹ ਚਾਬੀ ਜੇ।
ਆਹ ਫੜੀ।
ਮੁੰਡੇ ਨੇ ਮੋਟਰਸਾਈਕਲ ਨੇ ਜਿਹਨੇ ਗੋਲੀ ਵੇਚੀ 100 ਰੁਪਏ ਦੀ ਚਾਬੀ।
ਮੁੰਡੇ ਨਾਲ ਵੀ ਗੱਲਬਾਤ ਕਰੋ।
ਔਰ ਆ ਜੀ ਲੜਕਾ।
ਮੁੰਡੇ ਨਾਲ ਵੀ ਜਿਹੜੀ ਹੈ ਗੱਲਬਾਤ ਸਾਰੀ ਕਰ ਲੈਂਦੇ ਆ। ਬ੍ਰਦਰ, ਤੁਹਾਡੀ ਵੀਡੀਓ ਸਾਡੇ ਕੋਲ ਪਈ ਹੈ, ਤੁਸੀਂ ਕਿੰਨੇ ਦੀ ਗੋਲੀ ਵੇਚੀ ਸੀਗੀ?
ਭਾਈ, ਉਹ ਤਾਂ ਵਾਕਫ ਮੁੰਡਾ ਸੀਗਾ, ਉਹਨੂੰ 50 ਦਿੱਤੀ ਸੀ ਮੈਂ।
ਕਿੰਨੇ ਦੀ ਵੇਚੀ? 50 ਦੀ ਕਿ 100 ਦੀ?
ਨਹੀਂ, 50 ਦੀ ਦਿੱਤੀ ਸੀਗੀ।
ਅੱਗੇ ਵੀ ਇੱਥੇ ਇਦਾਂ ਹੀ ਲੋਕੀ ਗੋਲੀ ਵੇਚਦੇ ਆ?
ਭਾਈ, ਸਵੇਰੇ ਦੇਖਿਆ ਕਰੋ, ਸਵੇਰੇ ਹੁਣ ਜਿਨ੍ਹਾਂ ਕੋਲ ਨਹੀਂ, ਜਿਨ੍ਹਾਂ ਨੂੰ ਮਿਲਦੀ ਆ, ਕਈ ਆਪਣੇ ਨਹੀਂ ਖਾਂਦੇ ਤਾਂ ਉਹ ਵੇਚ ਦਿੰਦੇ ਆ।
ਮਤਲਬ ਬਾਹਰ ਵੇਚਦੇ। ਇੱਥੋਂ ਜਿਹੜੀ ਗੋਲੀ ਮਿਲਦੀ ਆ, ਓਟ ਆ ਜਿਹੜੀ ਕਲੀਨਿਕ ਦੇ ਵਿੱਚੋਂ ਮਿਲਦੀ, ਉਹ ਫ੍ਰੀ 'ਚ ਮਿਲਦੀ ਆ?
ਹਾਂ ਤਾਂ ਭਾਈ, ਅੰਦਰੋਂ ਫ੍ਰੀ 'ਚ ਮਿਲਦੀ।
ਤੇ ਬਾਹਰ ਇਹ ਵੇਚ ਦਿੰਦੇ ਆ?
ਨਹੀਂ, ਜ਼ਰੂਰੀ ਨਹੀਂ ਸਾਰੇ ਵੇਚ ਦਿੰਦੇ ਆ, ਖਾਣ ਹਾਂ, ਕਈ ਖਾਣ ਵਾਲੇ ਖਾਂਦੇ।
ਕਈ ਵੇਚਦੇ ਆ। ਜਿਹੜੇ ਕਈ ਵੇਚਦੇ ਆ, ਉਹ ਵੇਚ ਕੇ ਫਿਰ ਚਿੱਟਾ ਲਾਉਂਦੇ ਹੋਣੇ ਆ।
ਨਹੀਂ ਭਾਈ, ਇਸ ਗੱਲ ਤਾਂ ਪਤਾ ਨਹੀਂ ਹੁਣ ਆਪਾਂ ਨੂੰ।
ਪਰ ਇਹਨਾਂ ਤੁਹਾਨੂੰ ਆ ਕਿ ਵੇਚ ਦਿੰਦੇ ਹੋ?
ਆ ਤਾਂ ਹੁਣ ਸਾਨੂੰ ਲੋੜ ਪੈਂਦੀ, ਕਈ ਵਾਰ ਅਸੀਂ ਵੀ ਲੈ ਜਾਂਦੇ ਆ, ਇੱਥੇ ਖਰੀਦ ਕੇ ਲੈ ਆਣੀ ਆ, ਤਾਂ ਕਈ ਵਾਰੀ ਨਹੀਂ।
ਜਿੱਦਾਂ ਤੁਸੀਂ ਅੱਜ ਤੁਸੀਂ ਵੇਚੀ। ਅੱਜ ਗੋਲੀ ਵੇਚੀ ਸੀ?
ਅੱਜ ਆਹੋ ਭਾਈ, ਅੱਜ ਇੱਕ।
ਅੱਗੇ ਵੀ ਜਿਹੜੇ ਇੱਥੇ ਕਈ ਲੋਕੀ ਆ ਕੇ ਇਦਾਂ ਹੀ ਗੋਲੀਆਂ ਵੇਚਦੇ ਆ?
ਆ ਤਾਂ ਭਾਈ, ਤੁਸੀਂ ਸਵੇਰੇ ਆ ਜਿਓ, ਸਵੇਰੇ ਦੇ।
ਉਹੀ ਪੁੱਛ ਰਿਹਾ ਬ੍ਰਦਰ, ਸਵੇਰੇ
ਭਾਈ, ਉਹੀ ਤਾਂ ਸਾਰੇ ਨਹੀਂ ਵੇਚਦੇ, ਜਿੰਨਾ ਕੋ
ਮੈਂ ਉਹੀ ਪੁੱਛ ਰਿਹਾ, ਕਈ ਵੇਚਦੇ ਹੋਣਗੇ, ਕਈ ਲਾਂਦੇ ਹੋਣਗੇ, ਕਈ ਵੇਚਦੇ ਆ।
ਹਾਂ, ਕਈ ਵੇਚ ਦਿੰਦੇ ਆ।
ਕਦੋਂ ਵੇਚਦੇ ਆ, ਉਹਨਾਂ ਦਾ ਕੀ ਸਮਾਂ ਆ?
ਭਾਈ, ਸਮਾਂ ਸੁਮਾ ਤਾਂ ਪਤਾ ਨਹੀਂ, ਸਵੇਰੇ ਜਦੋਂ ਓਟ ਖੁੱਲਦਾ ਉਦੋਂ ਹੁੰਦੇ ਆ।
ਸਵੇਰੇ ਜ਼ਿਆਦਾਤਰ ਕੰਮ ਚੱਲਦਾ ਹੈ। ਸੋ ਯੁਵਕ ਨਾਲ ਗੱਲਬਾਤ ਕੀਤੀ ਗਈ ਹੈ ਜਿਹਨੇ ਜਿਹੜੀ ਗੋਲੀ ਹੈ ਉਹ ਵੇਚੀ ਹੈ, ਪਰ ਹੈਰਾਨਗੀ ਵਾਲੀ ਗੱਲ ਹੈ, ਜਦੋਂ ਅਸੀਂ ਗੱਲਬਾਤ ਕਰਨੀ ਚਾਹੀ ਓਟ ਸੈਂਟਰ ਤੇ, ਤੁਸੀਂ ਦੇਖ ਸਕਦੇ ਹੋ ਜਿਹੜੇ ਮੁਲਾਜ਼ਮ ਆ ਉਹ ਵੀ ਇੱਥੋਂ ਰਫੂ ਚੱਕਰ ਹੋ ਗਏ। ਮੈਮ, ਕੀ ਇੱਥੇ ਤੁਸੀਂ ਡਿਊਟੀ ਕੀ ਹੈ ਮੈਮ ਤੁਹਾਡੀ? ਸੋ ਤੁਹਾਨੂੰ ਦੱਸ ਦਈਏ ਕਿ ਹੁਣ ਕੋਈ ਵੀ ਜਿਹੜਾ ਆ ਕੈਮਰੇ ਦੇ ਸਾਹਮਣੇ ਜਿਹੜਾ ਆ ਨਹੀਂ ਆਉਣਾ ਚਾਹੁੰਦਾ। ਜਿਹੜੇ ਇੱਥੇ ਮੁਲਾਜ਼ਮ ਸੀਗੇ, ਉਹਨਾਂ ਨੂੰ ਅਸੀਂ ਕਿਹਾ ਕਿ ਅਸੀਂ ਡਾਕਟਰਸ ਦੇ ਨਾਲ ਜਿਹੜੀ ਗੱਲਬਾਤ ਕਰਨੀ ਹੈ, ਤੁਸੀਂ ਡਾਕਟਰ ਨੂੰ ਜਿਹੜਾ ਬੁਲਾ ਦਿਓ। ਤਸਵੀਰਾਂ ਦਿਖਾਉਂਦੇ ਆ, ਦੋਨੋਂ ਮੁਲਾਜ਼ਮ ਜਿਹੜੇ ਚਲੇ ਗਏ ਸੀਗੇ, ਪਰ ਕਿਸੇ ਨੇ ਵੀ ਹਜੇ ਤੱਕ ਕਿਸੇ ਵਿਅਕਤੀ ਦੇ ਨਾਲ ਜਿਹੜੀ ਹੈ ਸਾਡੀ ਗੱਲਬਾਤ ਨਹੀਂ ਕਰਾਈ। ਸੋ ਹੈਰਾਨਗੀ ਵਾਲੀ ਗੱਲ ਹੈ ਕਿ ਜੇ ਸਰਕਾਰ ਵੱਲੋਂ ਜੇ ਸਾਰੀਆਂ ਚੀਜ਼ਾਂ ਚਲਾਈਆਂ ਗਈਆਂ, ਨਸ਼ਾ ਬੰਦ ਕਰਾਉਣ ਦੇ ਲਈ ਇਹ ਸਾਰੀਆਂ ਚੀਜ਼ਾਂ ਕੀਤੀਆਂ ਗਈਆਂ, ਫਿਰ ਕਿਉਂ ਬਾਰ-ਬਾਰ ਜਿਹੜਾ ਇਹ ਲੋਕ ਹੈ ਜਿਹੜੇ ਓਟ ਸੈਂਟਰ ਦੇ ਆ, ਇਹ ਲੋਕਾਂ ਨੂੰ ਜਿਹੜੇ ਤੰਗ ਕਰ ਰਹੇ ਆ? ਜਿਹੜੇ ਤਾਂ ਬਾਹਰ ਜਿਹੜੇ ਗੋਲੀ ਵੇਚ ਰਹੇ ਆ, ਜਦੋਂ ਤੁਸੀਂ ਅੰਦਰ ਦੱਸਿਆ ਨਹੀਂ ਕਿ ਇਹ ਬੰਦੇ ਗੋਲੀ ਬਾਹਰ ਵੇਚਦੇ ਪਏ ਆ?
ਦੱਸਿਆ ਜੀ ਮੈਂ ਅੰਦਰ, ਉਹ ਕਹਿੰਦੇ ਵੇਚੀ ਜਾਣ, ਸਾਨੂੰ ਕੀ ਲੈਣਾ ਦੇਣਾ ਇਹਦੇ ਨਾਲ। ਸਾਫ਼ ਉਹਨਾਂ ਨੇ ਮੈਨੂੰ ਆਹ ਗੱਲ ਕਹਿ ਦਿੱਤੀ।
ਫਿਰ ਉਹਨਾਂ ਨੂੰ ਪੁੱਛਣਾ ਸੀਗਾ ਕਿ ਜੇ ਉਹ ਬਾਹਰ ਜਾ ਕੇ ਵੇਚੀ ਜਾਂਦੇ ਪਏ, ਤੁਹਾਨੂੰ ਕੋਈ ਲੈਣਾ ਦੇਣਾ, ਫਿਰ ਜਿਹੜੇ ਵਿਚਾਰੇ ਨਹੀਂ ਨਸ਼ਾ ਕਰਦੇ, ਜਿਹੜੇ ਗੋਲੀ ਲਾਉਂਦੇ, ਉਹਨਾਂ ਨੂੰ ਤਾਂ ਤੁਸੀਂ ਦਿਓ।
ਉਹ ਉਦੋਂ ਇਹਨਾਂ ਨੇ ਜਵਾਬ ਦਿੱਤਾ, ਕਹਿੰਦੇ ਅਸੀਂ ਤੁਹਾਡੇ ਪਿਓ ਦੇ ਨੌਕਰ ਥੋੜ੍ਹੀ, ਅਸੀਂ ਬਾਹਰ ਜੋ ਹੁੰਦਾ ਹੋਈ ਜਾਵੇ। ਮੈਂ ਕਿਹਾ ਸਾਡੇ ਪਿਓ ਦੇ ਤੁਸੀਂ ਨੌਕਰ ਕਿਉਂ ਬਣਨਾ ਵਾ? ਤੁਹਾਨੂੰ ਸਰਕਾਰ ਤਨਖਾਹ ਨਹੀਂ ਦਿੰਦੀ? ਜੇ ਤਨਖਾਹ ਦਿੰਦੀ ਆ, ਤੁਸੀਂ ਇੱਥੇ ਕੰਮ ਕਰਦੇ ਹੋ। ਅੱਜ ਤੁਹਾਨੂੰ ਤਨਖਾਹ ਨਾ ਮਿਲੇ, ਤੁਸੀਂ ਇੱਥੇ ਕੰਮ ਕਰਨਾ?
ਇਹਨਾਂ ਦੇ ਵਿੱਚੋਂ ਕੋਈ ਸੀਗਾ?
ਇਹਨਾਂ ਦੇ ਵਿੱਚੋਂ ਸਰ, ਇਹਨਾਂ ਵਿੱਚੋਂ ਕੋਈ ਨਹੀਂ ਸੀਗਾ ਜੀ।
ਇਹਨਾਂ ਵਿੱਚੋਂ ਕੋਈ ਨਹੀਂ ਸੀਗਾ। ਉਹ ਜਿਹੜੇ ਇੱਕ ਮੈਡਮ ਆ ਅੰਦਰ, ਉਹ ਸੀਗੇ, ਦੇਖੋ।
ਨਹੀਂ ਜੀ, ਇਹ ਵੀ ਨਹੀਂ ਸੀਗੇ। ਆਹ ਜਿਹੜੇ ਮੈਡਮ ਐਕਟਿਵਾ ਤੇ ਆ ਰਹੇ ਨੇ, ਇਹ ਸੀਗੇ ਜੀ, ਜਿਹੜੇ ਚਲਾ ਰਹੇ ਨੇ।
ਇੱਕ ਮਿੰਟ ਰੋਕ ਲੈ।
ਇਹ ਹੈੱਡ ਬੰਦ ਨੇ ਆਪਣੇ ਆਪ।
ਮੈਮ, ਇੱਕ ਮਿੰਟ ਆਓਗੇ ਜ਼ਰਾ ਜੀ?
ਮੈਮ, ਅਸੀਂ ਬਾਹਰ ਚਲਾ ਰਹੇ ਹਾਂ, ਤੁਹਾਡੇ ਆਪਾਂ ਪ੍ਰਾਪਰਟੀ ਦੇ ਅੰਦਰ ਨਹੀਂ ਚਲਾ ਰਹੇ ਸੀ, ਸੜਕ ਤੇ ਚਲਾ ਰਹੇ ਹਾਂ ਜੀ ਕੈਮਰਾ। ਜੇ ਤਾਂ ਅਸੀਂ ਤੁਹਾਡੇ ਅੰਦਰ ਚਲਾ ਰਹੇ, ਫਿਰ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ ਨਾ। ਤੇ ਮੈਮ, ਫਿਰ ਕੀ ਹੋਇਆ? ਅੰਦਰ ਕਿਹੜਾ ਕੋਈ 2 ਨੰਬਰ ਦਾ ਕੰਮ ਹੋ ਰਿਹਾ? ਤੇ ਫਿਰ ਮੈਮ, ਕਾਹਦੀ ਟੈਨਸ਼ਨ ਹੈ? ਸਤਿ ਸ਼੍ਰੀ ਅਕਾਲ ਮੈਮ। ਮੈਮ, ਕੀ ਤੁਹਾਡੀ ਡੈਜ਼ਿਗਨੇਸ਼ਨ ਹੈ ਇੱਥੇ, ਕੀ ਪੋਸਟ ਹੈ ਤੁਹਾਡੀ?
ਕਾਉਂਸਲਰ ਹਾਂ ਸਰ ਮੈਂ।
ਮੈਮ, ਕੀ ਸਾਰੀ ਗੱਲਬਾਤ ਹੋਈ ਅੱਜ? ਲੜਕਾ ਕਹਿ ਰਿਹਾ ਕਿ ਮੈਨੂੰ ਜਿਹੜੀ ਮੈਡੀਸਿਨ ਨਹੀਂ ਮਿਲ ਰਹੀ, ਮੇਰਾ ਕਾਰਡ ਜਿਹੜਾ ਕੈਂਸਲ ਕਰ ਦਿੱਤਾ ਗਿਆ, ਮੇਰੇ ਨਾਲ ਮਿਸਬਿਹੇਵ ਕੀਤਾ ਗਿਆ। ਕੀ ਮੈਮ ਸਾਰੀ ਗੱਲਬਾਤ ਹੈ?
ਮੈਂ ਤੁਹਾਨੂੰ ਦੱਸ ਰਹੀ ਹਾਂ ਸ਼ੁਰੂ ਤੋਂ ਕੀ ਗੱਲ ਹੋਈ ਹੈ। ਇਹ ਦੋ ਤਿੰਨ ਵਾਰੀ ਸਾਡੇ ਕੋਲ ਆ ਕੇ ਸਾਡੇ ਨਾਲ ਮਿਸਬਿਹੇਵ ਕਰ ਗਏ, ਠੀਕ ਹੈ। ਕੋਈ ਵੀ ਪ੍ਰੋਫੈਸ਼ਨ ਇਹ ਚੀਜ਼ ਨਹੀਂ ਚਾਹੂਗਾ ਕਿ ਸਾਡੇ ਨਾਲ ਮਿਸਬਿਹੇਵ ਕੀਤਾ ਜਾਵੇ, ਰਾਈਟ? ਅਸੀਂ ਜਦੋਂ ਆਪਣੇ ਸੀਨੀਅਰ ਡਾਕਟਰ ਨੂੰ ਦੱਸੀ ਇਹ ਗੱਲ, ਤੇ ਇਹ ਪਤਾ ਨਹੀਂ ਕਿਸ ਥਰੂ, ਕਿਸ ਸੋਰਸ ਦੇ ਥਰੂ ਉੱਥੋਂ ਕਾਰਡ ਬਣਵਾ ਕੇ ਲਿਆਏ ਨੇ। ਅਸੀਂ ਫਿਰ ਆਪਣੇ ਦੂਸਰੇ ਸੀਨੀਅਰ ਨੂੰ ਦੱਸੀ ਹੈ, ਜਿਹੜੇ ਮੇਨ ਸੀਨੀਅਰ ਆ ਸਾਡੇ, ਤਾਂ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਇਹ ਸਾਨੂੰ ਆ ਕੇ ਉੱਥੇ ਮਿਲਣ, ਠੀਕ ਹੈ। ਤਾਂ ਅਸੀਂ ਇਹਨਾਂ ਨੂੰ ਇਹੀ ਗੱਲ ਕਹੀ ਹੈ, ਉੱਥੇ ਜਾ ਕੇ ਮਿਲੋ। ਕਹਿੰਦੇ ਵੀ ਤੁਸੀਂ ਸਾਡੇ ਨਾਲ ਬਹਿਸਦੇ ਆ, ਤੁਸੀਂ ਸਾਡੇ ਨਾਲ ਲੜਾਈ ਕਰਦੇ ਆ, ਸਾਡੇ ਨਾਲ ਬਦਤਮੀਜ਼ੀ ਕਰਦੇ ਆ, ਜਦ ਕਿ ਅੱਜ ਇਹਨਾਂ ਨੂੰ ਸਰ ਸਰ ਕਹਿ ਕੇ ਬੁਲਾਇਆ ਗਿਆ ਆ।
ਮੈਮ, ਮੈਨੂੰ ਇੱਕ ਗੱਲ ਦੱਸੋ, ਜਿਹੜੀ ਦਵਾਈ ਮਿਲਦੀ ਹੈ ਉਹ ਅੰਦਰੋਂ ਮਿਲਦੀ ਹੈ ਕਿ ਕਿੱਥੋਂ ਮਿਲਦੀ, ਕੈਬਿਨ 'ਚ?
ਨਹੀਂ, ਉਹ ਅੰਦਰੋਂ ਮਿਲਦੀ ਆ।
ਓਕੇ, ਅੰਦਰੋਂ ਹੀ ਮਿਲਦੀ, ਤੁਸੀਂ ਵੀ ਉੱਥੇ ਹੀ ਹੁੰਦੇ ਹੋ।
ਹਾਂਜੀ।
ਤੇ ਮੈਮ, ਅੱਗੇ ਵੀ ਇਹ ਤੁਹਾਡੇ ਕੋਲ ਦਵਾਈ ਲੈਣ ਆਉਂਦੇ ਸੀਗੇ?
ਬਿਲਕੁਲ ਆਉਂਦੇ ਸੀਗੇ, ਬਟ ਇਹ ਕੁਝ ਟਾਈਮ ਤੋਂ ਸਾਡੇ ਤੋਂ ਦਵਾਈ ਨਹੀਂ ਲੈ ਕੇ ਗਏ। ਪਿਛਲੀ ਵਾਰ ਇੱਕ ਵਾਰ ਪਹਿਲਾਂ ਆਏ ਸੀਗੇ ਤੇ ਇਹਨਾਂ ਦੀ 2 ਘੰਟੇ ਬੈਠ ਕੇ ਕਾਉਂਸਲਿੰਗ ਕੀਤੀ ਗਈ ਆ।
ਜਿਹੜੀ ਅੱਗੇ ਇਹ ਦਵਾਈ ਲੈ ਕੇ ਜਾਂਦੇ ਸੀਗੇ, ਉਦੋਂ ਇਹਨਾਂ ਦਾ ਕਾਰਡ ਬਣਿਆ ਸੀਗਾ ਕਿ ਕਿੱਦਾਂ ਤੁਸੀਂ ਦਵਾਈ ਦਿੰਦੇ ਸੀ?
ਸਰ, ਇਹ ਇੱਕ ਸਾਈਕੈਟ੍ਰਿਕ ਮੈਡੀਸਿਨ ਲੈ ਕੇ ਜਾਂਦੇ ਆ, ਠੀਕ ਹੈ। ਉਹ ਇਹ ਉਧਰੋਂ ਲੈ ਕੇ ਆਉਂਦੇ ਸੀਗੇ। ਕੁਝ ਟਾਈਮ ਇਹ ਡਾਕਟਰ ਹਰਮਨ ਹੈਗੇ ਅੰਦਰ, ਉਹਨਾਂ ਕੋਲ ਲੈ ਕੇ ਜਾਂਦੇ ਰਹੇ ਆ। ਬਟ ਹੁਣ ਇਹ ਜਿਹੜੇ ਕਾਰਡ ਬਣਵਾ ਕੇ ਲਿਆਏ ਆ, ਇਹ ਇਕੱਠੀ ਦਵਾਈ ਦਾ ਬਣਾ ਕੇ ਲਿਆਏ ਕਿ ਸਾਡੇ ਕੋਲ ਰੋਜ਼ ਨਹੀਂ ਆਇਆ ਜਾਂਦਾ। ਤਾਂ ਇਕੱਠੀ ਦਵਾਈ ਦਾ ਇੱਕ ਸ਼ਡਿਊਲ ਹੁੰਦਾ ਆ ਕਿ 2 ਮਹੀਨੇ ਰੈਗੂਲਰ ਦਵਾਈ ਖਾ ਕੇ ਇੱਥੋਂ ਤਾਂ ਅਸੀਂ ਇਕੱਠੀ ਦਵਾਈ ਲਗਾਉਂਦੇ ਆ। ਬਟ ਪਤਾ ਨਹੀਂ ਕਿਸ ਸੋਰਸਸ ਦੇ ਨਾਲ ਇਹਨਾਂ ਨੇ ਆ ਕਾਰਡ ਬਣਵਾਇਆ।
ਮਤਲਬ ਕਿਤੇ ਨਾ ਕਿਤੇ ਸਿਵਲ ਹਸਪੀਟਲ ਜ਼ਿੰਮੇਵਾਰ ਆ, ਫਿਰ ਲੜਕਾ ਤਾਂ ਜ਼ਿੰਮੇਵਾਰ ਨਹੀਂ, ਕਿਉਂਕਿ ਉਹ ਸਰਕਾਰੀ ਬਿਲਡਿੰਗ ਹੈ, ਸਰਕਾਰੀ ਡਾਕਟਰਸ ਬੈਠੇ ਆ, ਉਹਨਾਂ ਨੇ ਕਿੱਦਾਂ ਬਣਾ ਦਿੱਤੀ ਹੈ ਸਲਿੱਪ?
ਪਹਿਲੇ ਮੇਰੀ ਗੱਲ ਸੁਣੋ। ਜਦ ਚਲੋ ਇਹ ਕਾਰਡ ਬਣਵਾ ਕੇ ਲਿਆ, ਜਦ ਉਹ ਬੰਦਾ ਆ ਕੇ ਕਹੂਗਾ, "ਲੋ ਮੈਡਮ ਕਾਰਡ, ਹੁਣ ਕਰੋ ਦਵਾਈ ਇਕੱਠੀ," ਤਾਂ what is this? ਇਹ ਤਾਂ ਥੋੜਾ ਉਹ ਹੋਊਗਾ ਨਾ ਕਿ ਹਾਂ ਵੀ ਸਾਡੇ ਨਾਲ ਰਿਊਡ ਹੋ ਰਿਹਾ। ਫਿਰ ਕਹਿ ਰਿਹਾ, "ਮੈਡਮ, ਤੁਸੀਂ ਮੇਰੇ ਨਾਲ ਲੜਦੇ ਪਏ ਆ, ਮੈਨੂੰ ਧਮਕੀ।"
ਤੁਸੀਂ ਕਾਉਂਸਲਿੰਗ ਕਰਦੇ ਹੋ, ਤੁਸੀਂ ਹੁਣੇ ਦੱਸਿਆ, ਪਰ ਮੈਮ, ਕਾਉਂਸਲਿੰਗ ਦੇ ਵਿੱਚ ਤਾਂ ਬਹੁਤ ਜ਼ਿਆਦਾ ਪੇਸ਼ੈਂਸ ਚਾਹੀਦਾ ਹੈ ਇੱਕ, ਹੈ ਨਾ? ਤੁਸੀਂ ਇਹਨੇ ਤੁਹਾਨੂੰ ਥੋੜਾ ਜਿਹਾ ਕਿਹਾ, ਤੁਸੀਂ ਇੱਕਦਮ ਹਾਈਪਰ ਹੋ ਗਏ।
ਹਾਈਪਰ ਕਿੱਦਾਂ ਹੋਏ ਸਰ? ਤੁਹਾਨੂੰ
ਤੁਸੀਂ ਆਪਣੇ ਮੂੰਹੋਂ ਮੈਮ ਤੁਸੀਂ ਇੰਨੀ ਗੱਲ ਕਹੀ ਕਿ ਮੈਂ ਫਿਰ ਰਿਸਪੈਕਟ, ਮੈਨੂੰ ਕੋਈ ਜੇ ਰਿਸਪੈਕਟ ਕਰੇਗਾ ਤਾਂ ਮੈਂ ਕਿੱਦਾਂ ਗੱਲ ਕਰਾਂ?
ਇਹ ਗੱਲ ਨਹੀਂ ਕਹੀ। ਮੈਂ ਤੁਹਾਨੂੰ ਇਹ ਕਿਹਾ ਕਿ ਜੋ ਡਿਸਰਿਸਪੈਕਟ ਇਸ ਪ੍ਰੋਫੈਸ਼ਨ ਨੂੰ ਕਰੂਗਾ, ਉਸ ਬੰਦੇ ਨੂੰ ਆਪਾਂ ਸਮਝਾਵਾਂਗੇ, ਠੀਕ ਹੈ। ਮੈਂ ਇਹ ਤਾਂ ਗੱਲ ਕਹੀ ਨਹੀਂ ਕਿ ਮੈਂ ਉਹਨੂੰ ਦਵਾਈ ਨਹੀਂ ਦਊਂਗੀ। ਇਹਨਾਂ ਨੂੰ ਮੈਂ ਇਹ ਵੀ ਗੱਲ ਕਹੀ, ਮੈਂ ਇਹਨਾਂ ਨੂੰ ਇਹ ਵੀ ਗੱਲ ਕਹੀ ਆ ਕਿ ਤੁਹਾਨੂੰ
ਮੇਰਾ ਕਾਰਡ, ਮੇਰਾ ਨੰਬਰ, ਮੈਨੂੰ ਕਹਿ ਰਹੇ ਤੇਰਾ ਕਾਰਡ ਕੈਂਸਲ ਕਰਤਾ।
ਮੈਂ ਇਹਨਾਂ ਨੂੰ ਕਿਹਾ ਕਿ ਡਾਕਟਰ ਅਭੇਰਾਜ, ਮੈਂ ਤੁਹਾਨੂੰ ਕੀ ਕਿਹਾ ਕਿ ਡਾਕਟਰ ਅਭੇਰਾਜ
ਪੁੱਛੋ, ਕੈਂਸਲ ਹੈ ਕਿ ਚੱਲ ਰਿਹਾ ਇਸ ਵੇਲੇ?
ਮੈਮ, ਇਹਨਾਂ ਦਾ ਕਾਰਡ ਇਸ ਟਾਈਮ ਚੱਲ ਰਿਹਾ ਕਿ ਤੁਸੀਂ ਕੈਂਸਲ ਕਰ ਦਿੱਤਾ?
ਮੈਂ ਕੋਈ ਕੈਂਸਲ ਨਹੀਂ ਕੀਤਾ। ਮੈਂ ਇਹਨਾਂ ਨੂੰ ਸਿਰਫ ਇੰਨੀ ਗੱਲ ਕਹੀ ਕਿ ਡਾਕਟਰ ਅਭੇਰਾਜ ਨੂੰ
ਟੋਟਲੀ ਚੈਨਲ ਚੇਂਜ।
ਮੈਂ ਇਹਨਾਂ ਦੀ ਵੀ ਗੱਲ ਕਰ ਲਵਾਂ, ਇਹਨਾਂ ਨਾਲ ਪੁੱਛ ਲਵਾਂ।
ਹਾਂ, ਅਗਰ ਇਹ ਹੁਣ ਐਗਰੈਸਿਵ ਆਪ ਹੀ ਹੋ ਰਿਹਾ ਆਬਵੀਅਸਲੀ, ਹੈ ਨਾ? ਤੇ ਜੇ ਇਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਡਾਕਟਰ ਅਭੇਰਾਜ ਨਾਲ ਜਾ ਕੇ ਗੱਲ ਕਰੋ, ਤੇ ਇਹ ਜਾ ਕੇ ਕਹਿੰਦੇ ਆਪਾਂ ਮੀਡੀਆ ਵਾਲੇ ਬੁਲਾਵਾਂਗੇ, ਠੀਕ ਹੈ। ਤਾਂ what is this? ਮੈਂ ਕਿਹਾ ਠੀਕ ਹੈ, ਬੁਲਾ ਲਓ। ਆਪਾਂ ਜੇ ਕੋਈ ਗਲਤ ਕੰਮ ਕਰਦੇ ਹੋਈਏ ਤਾਂ ਅਸੀਂ ਇਹਨਾਂ ਨੂੰ ਕਹੀਏ ਵੀ ਹਾਂ ਨਾ ਬੁਲਾਓ, ਹਾਂ ਐਦਾਂ ਕਰ।
ਜਿਹੜੀ ਗਲਤੀ ਕੀ ਲੱਗਦਾ ਤੁਹਾਨੂੰ ਸਿਵਲ ਹਸਪੀਟਲ ਦੀ ਹੈ, ਕਿਉਂਕਿ ਉਹਨਾਂ ਨੇ ਕਾਰਡ ਬਣਾ ਕੇ ਦਿੱਤਾ, ਜਿਸ ਤਰ੍ਹਾਂ ਤੁਸੀਂ ਕਿਹਾ ਕਿ 2 ਮਹੀਨੇ ਦੀ ਲਗਾਤਾਰ ਦਵਾਈ ਖਾਣ ਤੋਂ ਬਾਅਦ ਜਿਹੜੀ ਹੈ ਇੱਕ ਹਫ਼ਤੇ ਦੀ ਜਿਹੜੀ ਮੈਡੀਸਿਨ ਮਿਲਦੀ ਹੈ।
ਜਦੋਂ ਬੰਦਾ ਕੋਈ 2 ਮਹੀਨੇ ਰੈਗੂਲਰ
ਭਾਜੀ, ਅੱਗੇ ਆ ਕੇ ਬਣਾ ਲਓ, ਇੱਦਾਂ ਤੁਹਾਨੂੰ ਵਧੀਆ ਨਹੀਂ ਬਣਨੀ।
ਜੋ ਬੰਦਾ ਰੈਗੂਲਰ 2 ਮਹੀਨੇ ਮੈਡੀਸਿਨ ਖਾ ਰਿਹਾ ਇੱਥੇ ਆ ਕੇ, ਸਾਨੂੰ ਇੱਕ ਗੱਲ ਪਤਾ ਹੁੰਦੀ ਹੈ ਕਿ ਇਹ ਬੰਦਾ ਰੈਗੂਲਰ ਆ ਕੇ ਖਾ ਰਿਹਾ ਹੈ ਤੇ ਇਹ ਬੰਦੇ ਦੀ ਐਲੀਜੀਬਿਲਟੀ ਹੈਗੀ ਇਸ ਕਾਰਡ ਨੂੰ ਬਣਾਉਣ ਦੀ, ਇਹ ਬੰਦਾ ਰੈਗੂਲਰ ਦਵਾਈ ਖਾ ਰਿਹਾ, ਟਰਸਟਵਰਦੀ ਆ, ਅਸੀਂ ਇਹਨੂੰ ਕਾਰਡ ਬਣਾ ਕੇ ਦੇਵਾਂਗੇ, ਰਾਈਟ? ਜੇ ਹੁਣ ਬੰਦਾ ਆ ਰਿਹਾ, ਸਿੱਧਾ ਆ ਕੇ ਕਹੂਗਾ ਮੈਨੂੰ ਕਾਰਡ ਬਣਾ ਦਿਓ, ਬਹੁਤ ਬੰਦੇ ਹੁੰਦੇ ਆ ਇੱਦਾਂ ਦੇ, ਤਾਂ ਅਸੀਂ ਉਹਨੂੰ ਇਹੀ ਰਾਏ ਦੇਵਾਂਗੇ ਨਾ ਕਿ 2 ਮਹੀਨੇ ਖਾ, ਸਾਨੂੰ ਪਤਾ ਲੱਗੇਗਾ ਤੂੰ ਸਾਡਾ ਪੇਸ਼ੈਂਟ ਹੈ, ਇੱਥੋਂ ਰੈਗੂਲਰ ਖਾ ਰਿਹਾ, ਫਿਰ ਆਪਾਂ ਕਾਰਡ ਬਣਾਵਾਂਗੇ। ਔਰ ਇਸ ਬੰਦੇ ਨੇ ਇਹ ਗੱਲ ਨਹੀਂ ਸੁਣੀ। ਪਿਛਲੀ ਵਾਰ ਇਹਨਾਂ ਨੇ ਸਾਡੇ ਤੇ ਬਲੇਮ ਕੀਤਾ, ਇਹ ਇਕੱਠੀ ਦਵਾਈ ਲਗਾ ਦਿੰਦੇ ਆ ਤੇ ਦਿੰਦੇ ਨਹੀਂ ਆ, ਠੀਕ ਹੈ? ਜਦ ਕਿ ਇਹਨਾਂ ਨੂੰ 14 ਟੈਬਲੇਟਸ ਪਿਛਲੇ ਹਫਤੇ ਉੱਥੋਂ ਇਸ਼ੂ ਹੋਈਆਂ ਆ, ਠੀਕ ਹੈ? 14 ਟੈਬਲੇਟਸ ਡੀਐਚ ਜਲੰਧਰ ਤੋਂ ਇਸ਼ੂ ਹੋਈਆਂ, ਸਿਵਲ ਹਸਪੀਟਲ ਤੋਂ, ਤਾਂ ਇਹ ਇੱਥੇ ਆ ਕੇ ਕਲੇਮ ਕਰ ਰਹੇ ਆ ਕਿ ਦੋ ਮੈਡੀਸਿਨ ਇਸ਼ੂ ਹੋਈਆਂ। ਉਹਦੇ ਵਿੱਚ ਸਾਡਾ ਕੀ ਫਾਲਟ ਸੀਗਾ ਜਦ ਇਹ ਉੱਥੋਂ ਦੀ 14 ਗੋਲੀਆਂ ਲੈ ਕੇ ਆਏ?
ਮੈਮ, ਚਲੋ ਇਹ ਤਾਂ ਗੱਲ ਤੁਹਾਡੀ ਸਮਝ ਆ ਗਈ, ਬਟ ਮੈਮ ਹੁਣ ਜਿਹੜੀ ਆਹ ਕਾਰਡ ਦੀ ਗੱਲ ਕਰੀਏ, ਜਿਹੜਾ ਇਹ ਸਰਕਾਰੀ ਕਾਰਡ ਹੈ, ਇਹ ਤੁਹਾਡੇ ਵੱਲੋਂ ਕਿਹਾ ਹੋਇਆ ਕਿ ਜਦੋਂ ਪੇਸ਼ੈਂਟਸ 2 ਮਹੀਨੇ ਦੀ ਦਵਾਈਆਂ ਖਾਂਦਾ ਹੈ, ਉਸ ਤੋਂ ਬਾਅਦ ਸਾਨੂੰ ਪਤਾ ਲੱਗਦਾ ਕਿ ਉਹ ਬੰਦਾ ਕੈਪੇਬਲ ਹੈ, ਉਹ ਮੈਡੀਸਿਨ ਲੈ ਰਿਹਾ, ਤੇ ਉਸ ਤੋਂ ਬਾਅਦ ਅਸੀਂ ਜਿਹੜੀ 2 ਮਹੀਨੇ ਹਫਤੇ ਦੀ ਦਵਾਈ ਉਹਨੂੰ ਇਕੱਠੀ ਦੇ ਸਕਦੇ ਹਾਂ। ਬਟ ਸਿਵਲ ਹਸਪੀਟਲ ਨੇ ਮੈਮ ਇਹ ਸਰਕਾਰੀ ਕਾਰਡ ਕਿੱਦਾਂ ਬਣਾਤਾ? ਕਿਤੇ ਨਾ ਕਿਤੇ ਰਿਸ਼ਵਤ ਦਿੱਤੀ ਗਈ ਸੀਗੀ ਇਹਨਾਂ ਵੱਲੋਂ?
ਕੋਈ ਰਿਸ਼ਵਤ ਨਹੀਂ ਦਿੱਤੀ ਗਈ ਸੀ। ਸਿਵਲ ਹਸਪੀਟਲ ਵਾਲਿਆਂ ਨੇ ਗਈ ਇਹ, ਇਹਨਾਂ ਕੋਲ ਸਾਈਕੈਟ੍ਰਿਕ ਕਾਰਡ ਸੀਗਾ, ਉਹਨਾਂ ਨੇ ਇਸ ਬੇਸ ਤੇ ਇਹਨਾਂ ਦੀ ਦਵਾਈ ਲਗਾਈ, ਠੀਕ ਹੈ? ਪਿਛਲੀ ਵਾਰ ਇਹ ਉੱਥੋਂ ਦਵਾਈ ਲੈ ਕੇ ਗਏ, ਉਹਨਾਂ ਨੂੰ ਇਹ ਗੱਲ ਕਹੀ ਗਈ ਸੀ ਰੈਗੂਲਰ ਡੇਲੀ ਬੇਸਿਸ ਤੇ ਕਿਸੇ ਹੋਰ ਸੈਂਟਰ ਤੋਂ ਦਵਾਈ ਖਾਓ, ਫਿਰ ਬਣੇਗਾ, ਠੀਕ ਹੈ? ਇਹ ਤੋਂ ਅਗਲੀ ਵਾਰ ਜਦੋਂ ਗਏ, 10 ਤਰੀਕ ਨੂੰ ਗਏ, 10 ਤਰੀਕ ਤੋਂ ਉੱਥੋਂ ਇਸ਼ੂ ਕਰਾ ਲਿਆ ਮੈਡੀਸਿਨ, ਇਸ ਵਾਰੀ ਇਹ ਕਾਰਡ ਬਣਵਾ ਕੇ ਇੱਥੇ ਆ ਗਏ ਆ, ਠੀਕ ਹੈ? ਤਾਂ ਅਸੀਂ ਇਹਨਾਂ ਨੂੰ ਇਹੀ ਗੱਲ ਕਹੀ ਆ ਕਿ ਤੁਸੀਂ ਇੱਕ ਵਾਰੀ ਡਾਕਟਰ ਨਾਲ ਕੰਸਰਨ ਕਰੋ, 2 ਮਹੀਨੇ ਇੱਥੇ ਰੈਗੂਲਰ ਦਵਾਈ ਖਾਣ ਤੋਂ ਬਾਅਦ ਹੀ ਕਾਰਡ ਇਸ਼ੂ ਹੁੰਦਾ ਆ, ਠੀਕ ਹੈ?
ਫਿਲਹਾਲ ਮੈਮ ਜਿਹੜਾ ਇਹ ਕਾਰਡ ਹੈ ਹੁਣ ਕੈਂਸਲ ਕਰ ਦਿੱਤਾ ਗਿਆ ਤੁਹਾਡੇ ਵੱਲੋਂ ਜਾਂ ਹਜੇ ਐਦਾਂ ਹੀ ਹੈ?
ਕੈਂਸਲ ਨਹੀਂ, ਇਹ ਇਦਾਂ ਹੀ ਕਾਰਡ ਪਿਆ ਹੈ। ਇਹ ਸਿਰਫ ਇਹਨਾਂ ਨੂੰ ਜਿਹੜੇ ਆਪਾਂ ਡਾਕਟਰ ਅਭਿਰਾਜ ਹੈਗੇ, ਉਹਨਾਂ ਨੂੰ ਕਾਲ ਕੀਤਾ ਸੀਗਾ ਕਿ ਇਦਾਂ ਇਦਾਂ ਕਾਰਡ ਬਣਿਆ, ਉਹ ਕਹਿੰਦੇ ਮੇਰੇ ਕੋਲ ਭੇਜ ਦਿਓ। ਤਾਂ ਅਸੀਂ ਇਹਨਾਂ ਨੂੰ ਸਿਰਫ ਇਹ ਰਾਏ ਦਿੱਤੀ ਕਿ ਤੁਸੀਂ ਉੱਧਰ ਜਾ ਕੇ ਕਰ ਲਓ। ਇਹਨਾਂ ਨੂੰ ਐਗਰੈਸਿਵ ਹੋ ਗਏ, ਐਗਰੈਸਿਵ ਹੋ ਕੇ ਕਹਿੰਦੇ ਮੈਂ ਮੀਡੀਆ ਵਾਲਾ ਬੁਲਾਣਾ, ਇਹ ਉਹ। ਇਹਦੇ ਵਿੱਚ
ਮੈਮ ਇੱਕ ਹੋਰ ਚੀਜ਼ ਪੁੱਛਣੀ ਸੀ ਕਿ ਜਿੱਦਾਂ ਤੁਹਾਡੇ ਵੱਲੋਂ ਜਿਹੜੀ ਮੈਡੀਸਨ ਦੇ ਹੁੰਦੀ ਹੈ, ਕਈਆਂ ਨੂੰ ਹਫਤੇ ਦੀ ਦੇ ਹੁੰਦੀ ਹੈ, ਕਈਆਂ ਨੂੰ ਇੱਕ ਦਿਨ ਦੀ ਜਾਂ 2 ਦਿਨ ਦੀ ਦੇ ਹੁੰਦੀ ਹੈ। ਹੁਣ ਇਹਦੇ ਵਿੱਚ ਕੀ ਹੁੰਦਾ ਮੈਮ, ਸਰਕਾਰ ਵੱਲੋਂ ਜਿਹੜੀ ਇਹ ਮੈਡੀਸਨ ਹੈ ਬਿਲਕੁਲ ਫ੍ਰੀ ਆਉਂਦੀ ਹੈ, ਤੁਹਾਡੇ ਵੱਲੋਂ ਇਸ ਕਰਕੇ ਦਿੱਤੀ ਜਾਂਦੀ ਹੈ ਕਿ ਕਿਸੇ ਤਰ੍ਹਾਂ ਦਾ ਜਿਹੜਾ ਕੋਈ ਵਿਅਕਤੀ ਜੇ ਨਸ਼ਾ ਕਰਦਾ ਹੈ ਤੇ ਬਿਲਕੁਲ ਉਹ ਨਸ਼ਾ ਜਿਹੜਾ ਛੱਡ ਦੇਵੇ, ਉਹਨੂੰ ਤੋੜ ਨਾ ਪਵੇ ਉਹਦੇ ਸਰੀਰ ਨੂੰ। ਪਰ ਮੈਮ ਇੱਥੇ ਕਈ ਲੋਕੀ ਇਦਾਂ ਦੇ ਵੀ ਹੈ ਕਿ ਤੁਹਾਡੇ ਕੋਲੋਂ ਫ੍ਰੀ ਗੋਲੀਆਂ ਲੈ ਕੇ ਬਾਹਰ ਵੇਚ ਰਹੇ ਆ, ਉਹਨੂੰ ਕਿਸ ਨਿਗਾਹ ਦੇ ਨਾਲ ਮੈਮ ਦੇਖਦੇ ਹੋ?
ਸਰ, ਆਪਾਂ ਦਾ ਡਿਪਾਰਟਮੈਂਟ ਇੱਥੇ ਤੱਕ ਆ, ਠੀਕ ਹੈ? ਜੇ ਅਸੀਂ ਅੱਗੇ ਬਾਹਰ ਆਉਂਦੇ ਆ, ਬਾਹਰ ਆ ਕੇ ਆਪਾਂ ਕੋਈ ਵੀ ਗੱਲ ਕਰਦੇ ਆ, ਇਹਨਾਂ ਨੂੰ ਇਹ ਸਮਝਾਉਂਦੇ ਆ, ਤਾਂ ਅਗਲੇ ਉਹ ਲੜਦੇ ਆ, ਅਗਲੇ ਧਮਕੀਆਂ ਦਿੰਦੇ ਆ ਕਿ what should we do about that? ਅਗਰ ਸਾਡੇ ਕੋਲ ਸਿਕਿਉਰਿਟੀ ਹੈਗੀ ਤਾਂ ਅਸੀਂ ਕੁਝ ਕਰਾਂਗੇ ਨਾ।
Ma'am, I agree with you, but ma'am ਜਿੱਦਾਂ ਸਰਕਾਰ ਵੱਲੋਂ ਪਹਿਲੇ ਚੀਜ਼ ਚਲਾਈ ਗਈ ਸੀ ਕਿ ਜੇ ਕੋਈ ਵਿਅਕਤੀ ਇੱਥੇ ਆਂਦਾ ਹੈ ਤੇ ਉਹਦੇ ਜੀਭ ਦੇ ਥੱਲੇ ਗੋਲੀ ਰੱਖੀ ਜਾਂਦੀ, ਜੋ ਸਿਵਲ ਹਸਪੀਟਲ ਦੇ ਵਿੱਚ ਪਹਿਲੇ ਇਹ ਚੀਜ਼ ਚੱਲੀ ਸੀ ਕਿ ਲੋਕੀ ਬਾਹਰ ਵੇਚਣ ਨਾ, ਉਹ ਜੀਭ ਥੱਲੇ ਰੱਖਦੇ। ਫਿਰ ਤੁਹਾਡੇ ਵੱਲੋਂ ਇਹ ਚੀਜ਼ ਕਿਉਂ ਨਹੀਂ ਮੈਮ ਦੁਬਾਰਾ ਕੰਟੀਨਿਊ ਕੀਤੀ ਜਾ ਰਹੀ?
ਇਹ ਹਰ ਟਾਈਮ ਤੇ ਇਦਾਂ ਨਹੀਂ ਅਵੇਲੇਬਲ ਹੋ ਸਕਦਾ ਕਿਉਂਕਿ ਆਪਣੇ ਕੋਲ ਸਟਾਫ ਸਿਰਫ ਦੋ ਤੋਂ ਤਿੰਨ ਨੇ ਔਰ ਪੇਸ਼ੈਂਟ ਹਾਈਪਰ ਹੋ ਜਾਂਦੇ ਅੰਦਰ। ਸੋ ਆਪਾਂ ਨੇ ਜਦੋਂ ਕਰੋਨਾ ਆਇਆ, ਉਸ ਤੋਂ ਬਾਅਦ ਜਦੋਂ ਮੈਡੀਸਿਨ ਇਦਾਂ ਦੇਣੀ ਸ਼ੁਰੂ ਕਰਤੀ, ਉਸ ਤੋਂ ਬਾਅਦ ਅਗਰ ਜੇ ਅਸੀਂ ਕੁੱਟ ਕੇ ਦਿੰਦੇ ਤਾਂ ਸਾਨੂੰ ਵੀ ਨੀਡ ਬਾਊਂਸਰਸ, ਠੀਕ ਹੈ? ਸਾਡੇ ਕੋਲ ਸਿਕਿਉਰਿਟੀ ਗਾਰਡਸ ਨੇ, ਬਹੁਤ ਅੱਛੇ ਸਿਕਿਉਰਿਟੀ ਗਾਰਡ ਹੈ, ਇੱਕ ਇੱਥੇ ਖੜਾ ਹੁੰਦਾ, ਇੱਕ ਰੀਹੈਬ 'ਚ ਹੁੰਦਾ, ਠੀਕ ਹੈ? ਸੋ ਦੋ ਸਿਕਿਉਰਿਟੀ ਗਾਰਡਸ ਕੀ ਸਾਡੇ ਹਾਈਪਰ ਹੋਣ ਤੇ ਪੇਸ਼ੈਂਟ ਨੂੰ ਦੇਖ ਸਕਦੇ ਆ? ਹਰ ਬੰਦਾ ਹਰ ਜਗ੍ਹਾ ਅਵੇਲੇਬਲ ਨਹੀਂ ਹੋ ਸਕਦਾ। ਇਸ ਕਰਕੇ ਕਰੋਨਾ ਤੋਂ ਬਾਅਦ ਦੀ ਆ ਮੈਡੀਸਿਨ ਐਦਾਂ ਦਿੱਤੀ ਜਾਂਦੀ ਹੈ।
ਮੈਮ, ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਸਰਕਾਰ ਵੱਲੋਂ ਕੋਈ ਮੰਗ ਕਰਨਾ ਚਾਹੁੰਦੇ ਹੋ?
ਦੇਖੋ, ਸਰਕਾਰ ਵੱਲੋਂ ਤਾਂ ਬਹੁਤ ਮੰਗਾਂ ਨੇ ਤੇ ਸਰ ਅਸੀਂ ਸਰਕਾਰ ਨੂੰ ਦੱਸ ਵੀ ਚੁੱਕੇ ਹਾਂ। ਡੀਸੀ ਸਾਹਿਬ ਇੱਥੇ ਆ ਕੇ ਹੁਣ ਬਹੁਤ ਚੇਂਜਸ ਕਰਾ ਕੇ ਗਏ, ਤਾਂ ਉਹ ਚੀਜ਼ ਹੌਲੀ ਹੌਲੀ ਹੁੰਦੀ ਆ, ਕੋਈ ਵੀ ਚੀਜ਼ ਇੱਕਦਮ ਨਹੀਂ ਚੇਂਜ ਹੋ ਸਕਦੀ। ਤੁਹਾਨੂੰ ਵੀ ਪਤਾ ਡਰੱਗ ਐਡਿਕਟਸ ਨੇ ਕੋਈ ਇੱਕ ਰਾਹ ਭਟਕੇ ਆਦਮੀ ਹੈ, ਜਿਨ੍ਹਾਂ ਨੂੰ ਬਹੁਤ ਔਖਾ ਹੈ ਇੱਕ ਲਾਈਨ ਤੇ ਲਿਆਉਣਾ, ਬਹੁਤ ਜ਼ਿਆਦਾ ਪੇਸ਼ੈਂਸ ਦੀ ਲੋੜ ਹੈ। ਤਾਂ ਪੇਸ਼ੈਂਸ ਲਿਆਂਦੇ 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 ਇੱਕ ਸਟੈਪ ਚੱਲਦਾ, ਦੋ ਸਟੈਪ ਚੱਲਦਾ, ਬਹੁਤ ਸਟੈਪਸ ਚੱਲ ਕੇ ਹੁੰਦਾ। ਡੀਸੀ ਸਰ ਨੇ ਇਹਨਾਂ ਲਈ ਇੰਨਾ ਕੁਝ ਅਵੇਲੇਬਲ ਕਰਾਤਾ ਨਾ ਅੰਦਰ, ਹੌਲੀ ਹੌਲੀ ਇਹ ਚੀਜ਼ਾਂ ਸੁਧਾਰ ਚ ਆਉਂਗੀਆਂ ਜੇ ਤੁਹਾਨੂੰ
ਤੁਹਾਡੇ ਵੱਲੋਂ ਮੈਮ ਜਿਹੜਾ ਕਾਰਡ ਹੈ ਵਾਪਸ ਸਿਵਲ ਹਸਪੀਟਲ ਦੇ ਭੇਜਿਆ?
ਹਾਂਜੀ, ਹਾਂਜੀ, ਡੀਐਚ।
ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਜਿਹੜੇ ਇੱਥੇ ਕਾਉਂਸਲਿੰਗ ਜਿਹੜੇ ਕਰਦੇ ਆ ਮੈਡਮ, ਉਹਨਾਂ ਦੇ ਨਾਲ ਗੱਲਬਾਤ ਹੋਈ ਹੈ, ਜਿੱਥੇ ਵਿਅਕਤੀ ਨੇ ਇਹਨਾਂ ਵੱਲੋਂ ਜੋ ਕਹਿ ਚੀਜ਼ ਹੋਈ ਸੀ ਕਿ ਇਸ ਮੈਡਮ ਵੱਲੋਂ ਜਿਹੜੇ ਮੇਰੇ ਵੱਲੋਂ ਅਪਸ਼ਬਦ ਜਿਹੜੇ ਇਹਨਾਂ ਨੇ ਮੈਨੂੰ ਬੋਲੇ ਹੈਗੇ ਆ, ਮੇਰੇ ਨਾਲ ਮਿਸਬਿਹੇਵ ਜਿਹੜਾ ਕੀਤਾ ਵਾ, ਉੱਥੇ ਮੈਡਮ ਦੇ ਨਾਲ ਵੀ ਜਿਹੜੀ ਗੱਲਬਾਤ ਹੋਈ ਹੈ, ਉਸ ਗੱਲਬਾਤ ਦੇ ਦੌਰਾਨ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਕਾਰਡ ਹੈ ਇਹ ਸਿਵਲ ਹਸਪੀਟਲ ਦੇ ਵਿੱਚੋਂ ਬਣਿਆ ਹੈ ਤੇ ਸਿਵਲ ਹਸਪੀਟਲ ਦੇ ਵਿੱਚ ਹੀ ਅਸੀਂ ਵਾਪਸ ਜਿਹੜਾ ਹੈ ਭੇਜ ਦਿੱਤਾ ਗਿਆ। ਪਰ ਤੁਹਾਡੇ ਵੱਲੋਂ ਕਿਹਾ ਹੋ ਰਿਹਾ ਸੀਗਾ ਕਿ ਜਿਹੜਾ ਕਾਰਡ ਹੈ ਉਹ ਕੈਂਸਲ ਕਰ ਦਿੱਤਾ ਗਿਆ, ਪਰ ਇਹਨਾਂ ਦਾ ਕਹਿਣਾ ਇਹ ਹੈ ਕਿ ਕਾਰਡ ਜਿਹੜਾ ਬਿਲਕੁਲ ਵੀ ਕੈਂਸਲ ਨਹੀਂ ਕੀਤਾ ਗਿਆ, ਸਿਵਲ ਦੇ ਵਿੱਚੋਂ ਤੁਸੀਂ ਕਾਰਡ ਬਣਾਇਆ ਤੇ ਵਾਪਸ ਸਿਵਲ ਦੇ ਵਿੱਚ ਤੁਸੀਂ ਜਾ ਕੇ ਜਿਹੜੀ ਗੱਲਬਾਤ ਕਰ ਸਕਦੇ ਹੋ। ਕੀ ਕਹਿਣਾ ਹੁਣ ਤੁਹਾਡਾ?
ਸਰ, ਗੱਲ ਇਦਾਂ ਵਾ, ਅੰਦਰ ਦੀ ਗੱਲ ਆ, ਨਾ ਇਹਨਾਂ ਨੇ ਮੈਨੂੰ ਕੈਮਰਾ ਔਨ ਕਰਨ ਦਿੱਤਾ, ਨਾ ਮੈਂ ਵੀਡੀਓ ਬਣਾ ਸਕਦਾ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਵੱਡੀ ਗੱਲ ਹੈ, ਇਹ ਮਦਦ ਦੇ ਤੌਰ ਤੇ ਨਹੀਂ ਬਣਿਆ ਗਿਆ। 4 ਤਰੀਕ ਨੂੰ ਜਿਹੜੀ ਪਿਛਲੇ ਮੇਰੀ ਦਵਾਈ ਕਹਿ ਰਹੇ ਨੇ, ਇੱਥੇ ਮੇਰੀ ਲਾਸਟ ਐਂਟਰੀ ਚੈੱਕ ਕੀਤੀ ਜਾਵੇ, I think 8 ਤੋਂ ਲੈ ਕੇ 10, 11 ਤਰੀਕ ਤੱਕ ਦੀ ਮੇਰੀ ਐਂਟਰੀ ਹੈ। ਮੇਰੇ ਨਾਲ ਧੋਖਾ ਹੋਇਆ ਸੀਗਾ। 4 ਤਰੀਕ ਨੂੰ ਉੱਥੇ ਮੇਰੀ ਐਂਟਰੀ ਪਾ ਕੇ ਹਫਤੇ ਦੀ ਦਵਾਈ ਜਿਹੜੀ ਸੀਗੀ ਫੋਲੋ ਅਪ ਲੈ ਚੁੱਕੇ ਸੀਗੇ। ਇਹ ਕਾਰਡ ਮੇਰਾ ਕਿਉਂ ਬਣਿਆ? ਮੈਂ ਇੱਥੇ ਆਇਆ 10, 11 ਤਰੀਕ ਨੂੰ, ਇਹ ਮੈਨੂੰ ਕਹਿੰਦੇ ਤੇਰੀ ਤਾਂ ਹਫਤੇ ਦੀ ਦਵਾਈ ਆਈ ਹੋਈ, ਤੂੰ ਦਵਾਈ ਲੈਣ ਕਿੱਦਾਂ ਆ ਗਿਆ? ਅੱਛਾ ਜੀ, ਮੈਂ ਕਿਹਾ, ਮੈਂ ਉੱਥੇ ਗਿਆ, ਉਹਨਾਂ ਨੇ ਨਾ ਮੈਨੂੰ ਹਫਤੇ ਦੀ ਦਵਾਈ ਦੇ ਦਿੱਤੀ ਤੇ ਮੈਨੂੰ ਕਿਹਾ ਵੀ ਜਿਸ ਦਿਨ ਤੇਰਾ ਹੁਣ ਅਗਲੀ 17 ਨੂੰ ਤੇਰਾ ਟਾਈਮ ਆਣਾ, ਤੂੰ ਸਾਡੇ ਕੋਲ ਆਈਂ, ਅਸੀਂ ਤੇਰਾ ਕਾਰਡ ਬਣਾ ਦਿਆਂਗੇ। ਇਹ ਕਾਰਡ ਸਰ ਮੇਰਾ ਇਸ ਤਰੀਕੇ ਨਾਲ ਬਣਿਆ, ਇਹ ਕੋਈ ਮਦਦ ਦੇ ਬਿਹੇਵ ਤੇ ਨਹੀਂ ਬਣਿਆ। ਇਹ ਖੁਦ ਗੋਲੀਆਂ ਦੀ ਹੇਰਾਫੇਰੀ ਕਰਦੇ ਨੇ ਔਰ ਇਹ ਚੀਜ਼ ਦੀ ਗਵਾਹੀ ਇਹਨਾਂ ਦੇ ਕੈਮਰੇ ਦੇਣਗੇ। ਇਹਨਾਂ ਦੇ ਕੈਮਰੇ ਤੁਸੀਂ ਦੇਖੋ ਖੋਲ੍ਹ ਕੇ ਵੀ ਇਹ ਚੀਜ਼ ਹੋਈ ਹੈ ਕਿ ਨਹੀਂ ਹੋਈ। ਮੈਂ 10, 11 ਤਰੀਕ ਨੂੰ ਇੱਥੇ ਦਵਾਈ ਲੈਣ ਆਇਆ, ਇਹਨਾਂ ਨੇ ਮੈਨੂੰ ਉਦੋਂ ਦਵਾਈ ਨਹੀਂ ਦਿੱਤੀ, ਉਦੋਂ ਇਹ ਬਿਲਕੁਲ ਸਹੀ ਸੀ ਇਹ। ਕਿਉਂ? ਕਿਉਂਕਿ ਮੇਰੀ ਕੰਪਿਊਟਰਾਈਜ਼ ਹਫਤੇ ਦੀ ਦਵਾਈ ਨਿਕਲ ਚੁੱਕੀ ਸੀਗੀ ਔਰ ਉਹ ਦਵਾਈ ਜਾ ਕੇ ਮੈਂ 10, 11 ਤਰੀਕ ਨੂੰ ਸਿਵਲ ਹਸਪੀਟਲ ਤੋਂ ਲੈ ਕੇ ਆਇਆ।
ਸੋ ਤੁਹਾਨੂੰ ਦੱਸ ਦਈਏ ਕਿ ਦੋਨਾਂ ਧਿਰਾਂ ਦੇ ਜਿਹੜੇ ਪੱਖ ਹੈ ਸੁਣ ਲਿੱਤੇ ਗਏ ਆ, ਪਰ ਇਹ ਤਾਂ ਪੁਲਿਸ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਕਿਹੜਾ ਪੱਖ ਸਹੀ ਹੈ ਤੇ ਕਿਹੜਾ ਪੱਖ ਗਲਤ ਹੈ। ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਦੋਨਾਂ ਵਿੱਚੋਂ ਕਿਹੜਾ ਪੱਖ ਸਹੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਜਿਹੜੇ ਕਾਉਂਸਲਿੰਗ ਜਿਹੜੇ ਮੈਡਮ ਦੇ ਉੱਤੇ ਜਿਹੜੇ ਇਹਨਾਂ ਨੇ ਲੜਕੇ ਨੇ ਜਿਹੜੇ ਇਲਜ਼ਾਮ ਲਗਾਏ ਸੀ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈ, ਉਸ ਦੌਰਾਨ ਉਹਨਾਂ ਨੇ ਇਹ ਸਾਰੀਆਂ ਚੀਜ਼ਾਂ ਕਹੀਆਂ ਕਿ ਜਿਹੜਾ ਇਹ ਕਾਰਡ ਹੈ ਇਹ ਸਿਵਲ ਹਸਪੀਟਲ ਦੇ ਵਿੱਚੋਂ ਬਣਿਆ ਹੈ ਤੇ ਅਸੀਂ ਉੱਧਰ ਹੀ ਸਿਵਲ ਹਸਪੀਟਲ ਦੇ ਵਿੱਚ ਜਿਹੜਾ ਆ ਲੜਕੇ ਨੂੰ ਜਾਣ ਲਈ ਕਿਹਾ। ਤੇ ਉੱਥੇ ਲੜਕੇ ਦਾ ਕਹਿਣਾ ਇਹ ਹੈ ਕਿ ਜਿਹੜਾ ਗੋਲੀਆਂ ਦੀ ਹੇਰਾਫੇਰੀ ਜਿਹੜੀ ਅੰਦਰ ਵੀ ਹੁੰਦੀ ਹੈ, ਜਦੋਂ ਸੀਸੀਟੀਵੀ ਫੁਟੇਜ ਜਦੋਂ ਸਾਰੀ ਚੈੱਕ ਹੋਏਗੀ, ਉਸ ਤੋਂ ਬਾਅਦ ਹੀ ਜਿਹੜੀਆਂ ਸਾਰੀਆਂ ਚੀਜ਼ਾਂ ਪਤਾ ਲੱਗਣਗੀਆਂ ਕਿ ਕੌਣ ਸਹੀ ਹੈ, ਕੌਣ ਗਲਤ ਹੈ। ਫਿਲਹਾਲ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਜੇ ਸਰਕਾਰ ਨੇ ਇਸ ਤਰ੍ਹਾਂ ਜਿਹੜੇ ਓਟ ਸੈਂਟਰ ਬਣਾਏ ਹੈ ਕਿ ਲੋਕੀ ਜਿਹੜੇ ਨਸ਼ਾ ਛੱਡਣ, ਤੇ ਇਹਦੇ ਉੱਤੇ ਕੋਈ ਨਾ ਕੋਈ ਜਿਹੜਾ ਹੈ ਵਿਅਕਤੀ ਜ਼ਰੂਰ ਉੱਤੇ ਅਪਾਇੰਟ ਕਰਨਾ ਚਾਹੀਦਾ ਕਿ ਜਿਹੜਾ ਹਰ ਇੱਕ ਗੋਲੀ ਦਾ ਹਿਸਾਬ ਲਵੇ ਤੇ ਕਿਹੜਾ ਕਿਹੜਾ ਇੱਥੇ ਕੰਮ ਹੋ ਰਿਹਾ, ਕਿਹੜਾ ਕਿਹੜਾ ਨਹੀਂ ਹੋ ਰਿਹਾ, ਕਿਸ ਤਰ੍ਹਾਂ ਲੋਕਾਂ ਦੇ ਜਿਹੜੇ ਕਾਰਡ ਬਣ ਰਹੇ ਆ, ਕਿਸ ਤਰ੍ਹਾਂ ਨਹੀਂ ਬਣ ਰਹੇ, ਇਸ ਚੀਜ਼ ਉੱਤੇ ਵੀ ਜਿਹੜਾ ਸਾਰਾ ਧਿਆਨ ਦਿੱਤਾ ਜਾਵੇ। ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਫਿਲਹਾਲ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੁਵਾ ਸਵੇਰਾ ਟੀਵੀ, ਜਲੰਧਰ।